ਦੇਖੋ ਅੱਜ ਅੱਜ ਦੇਸ਼ ਦੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰbedkar ਦਾ 프리 ਨਿਰਮਾਣ ਦਿਵਸ ਹੈ ਅੱਜ ਦੇ ਦਿਨ ਸਾਰਾ ਦੇਸ਼ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰ ਰਿਹਾ ਹੈ ਕਿਉਂਕਿ ਜੋ ਦੇਸ਼ ਦੇ ਵਿੱਚ ਸੰਵਿਧਾਨ ਦੇ ذریعے ਹਰ ਕਿਸੇ ਵਿਅਕਤੀ ਨੂੰ ਚਾਹੇ ਕੋ ਵੱਡਾ ਹੈ ਛੋਟਾ ਹੈ ਉੱਚਾ ਨੀਵਾਂ ਹੈ ਜੋ ਹੈ ਹਰ ਕਿਸੇ ਨੂੰ ਉਹਦੇ ਮੌਲਿਕ ਅਧਿਕਾਰਾਂ ਦਾ ਹੱਕ ਹੈ ਜਿਹੜਾ ਉਹ ਬਾਬਾ ਸਾਹਿਬ ਅੰਬੇਦਕਰ ਦੇ ਲਿਖੇ ਹੋਏ ਸੰਵਿਧਾਨ ਦੇ ذریعے ਹੀ ਮਿਲਿਆ ਸੋ ਅੱਜ ਉਹਨਾਂ ਨੂੰ ਨਮਨ ਕਰਨ ਦੇ ਲਈ ਸ਼ਰਧਾ ਦੇ ਫੁੱਲ ਅਰਪਣ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਮੈਂ ਔਰ ਮੇਰੇ ਸਤਕਾਰਯੋਗ ਵੱਡੇ ਵੀਰ ਸਰਪਾਸਿੰਘ ਜੀ ਚੀਮਾ ਖਜ਼ਾਨਾ ਮੰਤਰੀ ਸਾਹਿਬ ਅੱਜ ਨਾਬੇ ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਆ ਤੇ ਇੱਥੇ ਪਹੁੰਚ ਕੇ ਉਹਨਾਂ ਨੂੰ ਅਸੀਂ ਜਿਹੜਾ ਨਮਨ ਹੈ ਉਹ ਕੀਤਾ ਕਿਉਂਕਿ ਅੱਜ ਅਸੀਂ ਲੋਕ ਵੀ ਜੋ ਹਾਂ ਚਾਹੇ ਕੋਈ ਮੁੱਖ ਮੰਤਰੀ ਹੈ ਚਾਹੇ ਮੰਤਰੀ ਹੈ ਐਮ ਐਲ اے ਕਿਸੇ ਵੀ ਸੰਵਿਧਾਨਕ ਪਦਦੇ ਹੈਗਾ ਇਹ ਸਾਰੇ ਦਾ ਸਾਰਾ ਸਿਰ ਜਿਹੜਾ ਇਹ ਸਾਰੇ ਦੀ ਸਾਰੀ ਦੇਣ ਹੈ ਜਿਹੜੀ ਉਹ ਬਾਬਾ ਸਾਹਿਬ ਅੰਬੇਦਕਰ ਨੂੰ ਜਾਂਦੀ ਹੈ ਸੋ ਅੱਜ ਉਹਨਾਂ ਨੂੰ ਨਮਨ ਕਰਨ ਦੇ ਲਈ ਇੱਥੇ ਪਹੁੰਚੇ ਆਪਾਂ ਸਾਰੇ ਦਿੱਲੀ ਜਾ ਰਹੇ ਨੇ ਉਹਨਾਂ ਨੂੰ ਰੋਕਣ ਲਈ ਕੰਕਰੀਟ ਦੀ ਦੁਵਾਰਾ ਤੇ ਕਿਲਾ ਲਗਾ ਦਿੱਤੇ ਨੇ ਇਸੇ ਹੀ ਦੁਖਦ ਗੱਲ ਹੈ ਕਿ ਉਹ ਸੰਵਿਧਾਨ ਜਿਸ ਦੇ ਜ਼ਰੀਏ ਬਾਬਾ ਸਾਹਿਬ ਅੰਬੇਦਕਰ ਨੇ ਹਰ ਵਿਅਕਤੀ ਨੂੰ ਰਾਈਟ ਟੂ ਸਪੀਚ ਰਾਈਟ ਟੂ ਐਕਸਪ੍ਰੈਸ਼ਨ ਰਾਈਟ ਟੂ ਲਾਈਫ ਦਾ ਅਧਿਕਾਰ ਦਿੰਦਾ ਹੈ ਹਰ ਕਿਸੇ ਵਿਅਕਤੀ ਨੂੰ ਆਜ਼ਾਦੀ ਦਿੰਦੀ ਹੈ ਤੇ ਅੱਜ ਉਸੇ ਮੁਲਕ ਦੇ ਵਿੱਚ ਮੰਦਭਾਗ ਹੈ ਕਿ ਦੇਸ਼ ਦੀ ਸਰਕਾਰ ਅ ਪੰਜਾਬ ਦੇ ਕਿਸਾਨਾਂ ਨੂੰ ਆਪਣੀ ਹੀ ਕੈਪੀਟਲ ਦੇ ਵਿੱਚ ਆਪਣੀ ਹੀ ਰਾਜਧਾਨੀ ਦੇ ਵਿੱਚ ਜਾਣੋ ਰੋਕਣ ਦੇ ਲਈ ਰਾਹ ਦੇ ਵਿੱਚ ਕਿੱਲਾ ਪੱਥਰ ਅ ਅਥਰੂ ਗੈਸ ਦੇ ਗੋਲੇ ਪਤਾ ਨਹੀਂ ਕਿਸ ਕਿਸ ਚੀਜ਼ ਦੀ ਵਰਤੋਂ ਕਰਦੇ ਹੋ ਤਿਆਰ ਖੜੇ ਨੇ ਸੋ ਇਹ ਇਹ ਬਹੁਤ ਮੰਦਪਾਗ ਹੈ ਬਹੁਤ ਅਨਫੋਰਚੂਨੇਟ ਹੈ ਅਸੀਂ ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਇਹਨਾਂ ਸਖ ਸ਼ਬਦਾਂ ਦੇ ਵਿੱਚ ਨਿਖੇਦੀ ਕਰਦੇ ਹਾਂ ਦਿੱਲੀ ਹਰ ਕਿਸੇ ਦੀ ਰਾਜਧਾਨੀ ਹੈ ਤੇ ਉੱਥੇ ਜਾ ਕੇ ਗੱਲਬਾਤ ਦੇ ਜ਼ਰੀਏ ਮਸਲਾ ਹੱਲ ਕਰਨ ਦੀ ਬਜਾਏ ਇਹ ਹੁਣ ਉਹਨਾਂ ਨੇ ਚਾਲੇ ਪਾ ਦਿੱਤੇ ਤੇ ਰਾਹ ਦੇ ਵਿੱਚ ਜੇ ਹਰਿਆਣਾ ਪੁਲਿਸ ਕਨਫਰੰਟ ਕਨਫਰੰਟ ਕਰੂਗੀ ਰੋਕਾਂ ਲਾਊਗੀ ਤੇ ਮਹੌਲ ਤਣਾਅਪੂਰਨ ਹੋਊਗਾ ਖਰਾਬ ਹੋਊਗਾ ਇਹਦੀ ਜ਼ਿੰਮੇਵਾਰੀ ਕਿਹਦੀ ਹੈ ਕੇਂਦਰ ਸਰਕਾਰ ਦੀ ਮੋਦੀ ਸਾਹਿਬ ਦੀ ਸੋ ਇਹ ਮੰਦਭਾਗੀ ਜੋ ਕਰ ਰਹੇ ਜੀ ਬੜਾ ਸਟੈਂਡ ਸਾਡਾ ਸਪਸ਼ਟ ਹੈ ਜੀ ਆਮ ਆਦਮੀ ਪਾਰਟੀ ਦਾ ਵੀ ਪੰਜਾਬ ਸਰਕਾਰ ਦਾ ਵੀ ਜਿਹਨੂੰ ਸੀਐਮ ਸਾਹਿਬ ਵੀ ਮੈਂ ਵੀ ਚੀਮਾ ਸਾਹਿਬ ਵੀ ਅਸੀਂ ਟਾਈਮਿੰਗ ਅਗੇਨ ਬੜਾ ਕਲੀਅਰ ਕਰਦੇ ਆ ਰਹੇ ਹਾਂ ਕਿ ਕਿਸਾਨ ਵੀ ਦੇਸ਼ ਦਾ ਹਿੱਸਾ ਨੇ ਉਹਨਾਂ ਦੇ ਨਾਲ ਬੈਠ ਕੇ ਕਿਉਂਕਿ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਸਾਰੀਆਂ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਉਹਨਾਂ ਨਾਲ ਬੈਠ ਕੇ ਮਸਲੇ ਹੱਲ ਹੋਣੇ ਚਾਹੀਦੇ ਨਾ ਕਿ ਡਾਂਗਾ ਜ਼ਰੀਏ ਪੰਜਾਬ ਚੱਤਬਾਦ ਕੋਈ ਨਫਾ ਨੁਕਸਾਨ ਹੁੰਦਾ ਜਾਣੀ ਨੀਚਾ ਕੌਣ ਜਮੇ ਸਿੱਧਮ ਸਿੱਧੇ ਤੌਰ ਦੇ ਉੱਪਰ ਕੇਂਦਰ ਸਰਕਾਰ ਭਾਜਪਾ ਜ਼ਿੰਮੇਵਾਰ ਹੋਏਗੀ ਪੰਜਾਬ ਚੱਤਬਾਦ ਬੜੀ ਮੁਸ਼ਕਿਲਾਂ ਖਤਮ ਹੋਇਆ ਕੀ ਲੱਗਦਾ ਦੁਬਾਰਾ ਖਾਟੂਬਾਦ ਪੰਜਾਬ ਦੇ ਵਿੱਚ ਤਾਂ ਨਹੀਂ ਪੰਜਾਬ ਦੇ ਲੋਕ ਚਾਹੇ ਕੋਈ ਜਿੰਨੀ ਮਰਜ਼ੀ ਕੋਸ਼ਿਸ਼ਾਂ ਕਰ ਲੇ ਇਹ ਕੋਸ਼ਿਸ਼ ਅੱਜ ਤੋਂ ਨਹੀਂ ਲੰਬੇ ਸਮੇਂ ਤੋਂ ਹੋ ਰਹੀਆਂ ਨੇ ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸੁਰੱਖਿਅਤ ਸੇਫ ਔਰ ਮਜ਼ਬੂਤ ਹੱਥਾਂ ਦੇ ਵਿੱਚ ਹੈ ਕੋਈ ਵੀ ਇਹ ਜੇ ਨਫੀਰੀਅਸ ਕਣੌਣੀਆਂ ਹਰਕਤਾਂ ਕਰਨ ਬਾਰੇ ਸੋਚੇਗਾ ਤੇ ਉਹਨੂੰ ਸ਼ਕਤੀ ਨਾਲ ਨਜਿੱਠਿਆ ਜਾਏਗਾ ਤੇ ਭੁੱਲ ਜੇ ਕੋਈ ਆਪਦੇ ਖਾਬੋ ਖਿਆਲਾਂ ਦੇ ਵਿੱਚ ਵੀ ਕਿ ਉਹ ਕਾਲਾ ਦੌਰ ਹੈ ਜਿਹੜਾ ਮੁਲਕ ਪੰਜਾਬ ਦੇ ਵਿੱਚ ਦੁਆਰਾ ਆਏਗਾ ਸੁਪਰੀ ਪਾਣ ਜਿਸ ਪਰ ਹਮਲਾ ਹੋਇਆ ਕੀ ਸਮਝਦੇ ਸੀ ਤਾਂ ਹਾਲੇ ਮੈਂ ਜੁਮੇਟਰ ਵਿੱਚ ਪੁਲਿਸ ਸਿੱਖਾਂ ਨੂੰ ਪ੍ਰਵੈਨ ਦੇ ਰਹੇ ਤੇ ਸਾਰੇ ਬਿਜ਼ਨਸ ਕੱਟ ਕੇ ਖੜੇ ਪਏ ਸੀ ਬੜੀ ਜਲਦੀ ਹੀ ਉਹਦੇ ਬਾਰੇ ਵੀ ਪੰਜਾਬ ਸਰਕਾਰ ਫੈਸਲਾ ਲੈਣ ਜਾ ਰਹੀ ਹੈ ਸੀਐਮ ਸਾਹਿਬ ਨਾਲ ਪਿਛਲੇ ਦਿਨਾਂ ਦੇ ਵਿੱਚ ਹੀ ਚੀਮਾ ਸਾਹਿਬ ਦੀ ਔਰ ਸਾਡੇ ਐਜੂਕੇਸ਼ਨ ਮਿਨਿਸਟਰ ਹਰਪਾ ਹਰਜੋਤ ਬੈਂਸ ਜੀ ਉਹਨਾਂ ਦੀ ਮੀਟਿੰਗਾਂ ਹੋਈਆਂ ਨੇ ਬੜੀ ਜਲਦੀ ਉਹ ਵੀ ਪ੍ਰੋਸੈਸ ਪੂਰਾ ਹੋ ਜਾਏਗਾ ਜੀ ਕਿ ਵੀਰ ਬਦਲ ਤੇ ਤੇ ਹਮਲਾ ਹੋਇਆ ਕਿਸ ਤਰ੍ਹਾਂ ਦੇਖਦੇ ਹੋ ਕਿਸੇ ਵੀ ਕਿਸ ਤਰ੍ਹਾਂ ਹਮਲਾ ਦੇ ਦੇਖੋ ਇਸ ਤਰ੍ਹਾਂ ਹੈ ਕਿ ਇਹ ਬਹੁਤ ਮੰਦ ਭਾਗਾ ਹੋਇਆ ਜੋ ਹੋਇਆ ਅ ਪਰ ਉੱਥੇ ਦਰਬਾਰ ਸਾਹਿਬ ਦੇ ਵਿੱਚ ਇੱਕ ਪੈਕਿਊਲਰ ਸਿਚੁਏਸ਼ਨ ਇਹੋ ਜੀ ਬਣ ਜਾਂਦੀ ਹੈ ਕਿ ਨਾ ਤਾਂ ਉੱਥੇ ਪੁਲਿਸ ਕਿਸੇ ਦੀ ਫ੍ਰਿਸਕਿੰਗ ਕਰ ਸਕਦੀ ਹੈ ਨਾ ਚੈਕਿੰਗ ਕਰ ਸਕਦੀ ਹੈ ਨਾ ਪੁਲਿਸ ਦੀ ਡਿਪਲੋਇਮੈਂਟ ਹੈ ਜਿਹੜੀ ਉਹ ਵਰਦੀ ਦੇ ਵਿੱਚ ਹੋ ਸਕਦੀ ਹੈ ਸੋ ਫਿਰ ਜਦੋਂ ਇੱਕ ਜ਼ੈਡ ਪ੍ਰੋਟੈਕਟਿਵ ਇੱਕ ਓਪਨ ਥਾਂ ਦੇ ਉੱਪਰ ਬੈਠਾ ਹੋਏਗਾ ਤੇ ਕੋਈ ਵੀ ਵਿਅਕਤੀ ਇਹ ਜਾ ਕਰਨ ਬਾਰੇ ਸੋਚ ਸਕਦਾ ਪਰ ਮੈਂ ਉਹਨਾਂ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਮੁਲਾਜ਼ਮਾਂ ਨੂੰ ਉਹਨਾਂ ਨੂੰ ਸਲਾਮ ਕਰਦਾ ਕਿ ਜਿਨ੍ਹਾਂ ਨੇ ਬੜੀ ਬਹਾਦਰੀ ਦੇ ਨਾਲ ਆਪਦੀ ਜਾਨ ਦੀ ਪਰਵਾਹ ਨਾ ਕਰਦੇ ਉਸ ਸੁਖਬੀਰ ਸਿੰਘ ਬਾਦਲ ਦੀ ਜਾਨ ਬਚਾਈ ਹੈ ਸੋ ਉਹਨਾਂ ਦਾ ਧੰਨਵਾਦ ਵੀ ਹੈ ਔਰ ਮੈਂ ਸਮਝਦਾ ਕਿ ਬਿਲਕੁਲ ਪੰਜਾਬ ਨੂੰ ਬੇਫਿਕਰ ਹੋ ਜਾਣਾ ਤੇ ਇੱਕ ਇੱਕ ਸਿੰਗਲ ਆਊਟ ਇਹ ਇਨਸੀਡੈਂਟ ਜ਼ਰੂਰ ਪਰ ਲਾਅ ਐਂਡ ਔਰਡਰ ਪੰਜਾਬ ਦੀ ਦੀ ਕੋਈ ਅਜੇ ਇਸ਼ੂ ਨਹੀਂ ਹੈਗਾ ਪੰਜਾਬ ਦੇ ਵਿੱਚ ਪ੍ਰਿੰਟ ਮਾਰਨ ਦੇ ਸਕਾ ਉਹਨਾਂ ਨੂੰ ਸਜਦਾ ਕਰਨ ਦੇ ਲਈ ਉਹਨਾਂ ਨੂੰ ਸਵਿਧਾ ਦੇ ਲਈ ਪੇਟ ਕਰਨ ਲਈ ਮੈਂ ਤੇ ਸਾਡੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਮੇਰੇ ਕੈਬਨਿਟ ਕਾਲੀਗ ਅਮਨ ਰੋੜਾ ਜੀ ਸੀ ਆਏ ਆਂ ਕਿ ਉਹਨਾਂ ਨੇ ਸ਼ਰਦਾ ਦੇ ਫੁੱਲ ਪੇਟ ਕੀਤੇ ਨੇ ਕਿਉਂਕਿ ਬਾਬਾ ਸਾਹਿਬ ਭੀਮਰਾਓ ਮੇੜਕਰ ਜੀ ਨੇ ਸੰਵਿਧਾਨ ਬਣਾ ਕੇ ਸਾਰਿਆਂ ਨੂੰ ਬਰਾਬਰ ਦਾ ਹੱਕ ਦਿੱਤਾਗਾ ਔਰ ਖਾਸ ਕਰਕੇ ਦੱਬੇ ਕੁਚਲੇ ਲੋਕਾਂ ਨੂੰ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਉੱਪਰ ਚੁੱਕਿਆਗਾ ਇਹ ਤਾਂ ਹੋ ਸਕਿਆ ਜੇਕਰ ਬਾਬਾ ਸਾਹਿਬ ਭੀਮਰਾਓ ਮੇੜਕਰ ਜੀ ਨੇ ਸੰਵਿਧਾਨ ਬਣਾਇਆਗਾ ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅੱਜ ਦੇ ਦਿਨ ਅਸੀਂ ਸਾਰੇ ਉਹਨਾਂ ਨੂੰ ਯਾਦ ਕਰੀਏ ਔਰ ਉਹਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਔਰ ਸਮਾਜ ਨੂੰ ਮੈਂ ਸਮਝਦਾ ਸੰਵਿਧਾਨ ਦੇ ਮੁਤਾਬਕ ਚੱਲਣਾ ਚਾਹੀਦਾ ਸਰਕਾਰਾਂ ਸੰਵਿਧਾਨ ਦੇ ਮੁਤਾਬਕ ਚੱਲਦੀਆਂ ਨੇਗੀਆਂ ਔਰ ਸਾਰੇ ਜਿਹੜੇ ਬਾਬਾ ਸਾਹਿਬ ਦੇ ਕੀਤੇ ਜਿਹੜਾ ਜਿਹੜਾ ਉਹਨਾਂ ਨੇ ਸੰਵਿਧਾਨ ਬਣਾਇਆ ਉਹ ਸਾਰੇ ਜਣੇ ਫੁੱਲ ਚੜਾਉਂਦੇ ਨੇ ਵਿਕਾਸ ਕਰ ਜਾਨੀ ਕਿੰਨਾ ਪੈਸਾ ਸਰਕਾਰ ਹੁਣ ਜਾਰੀ ਕਰੀਏ ਦੋ ਸਾਲ ਰਹਿ ਗਏ ਇਲੈਕਸ਼ਨ ਦੇ ਵਿੱਚ ਕੀ ਲੱਗਦਾ ਦੇਖੋ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗਵਾਈ ਚ ਲਗਾਤਾਰ ਪੰਜਾਬ ਚ ਵਿਕਾਸ ਕਰ ਜ ਅਸੀਂ ਲਗਾਤਾਰ ਚ ਹਲਕਾ ਵਾਈਜ਼ ਲੈ ਲੀਏ ਪਿੰਡ ਵਾਈਜ਼ ਲੈ ਲੀਏ ਨਮੀਆਂ ਪੰਚਾਇਤਾਂ ਬਣੀਆਂ ਨੇ ਹੁਣ ਮਿਊਸਪਲ ਕਮੇਟੀ ਦੇ ਚੋਣਾਂ ਹੋਣ ਜਾ ਰਹੀਆਂ ਨੇਗੀਆਂ ਸੋ ਬਿਲਕੁਲ ਸਾਰੇ ਨਵੇਂ ਤੁਰੇ ਸਰਪੰਚਾਂ ਨੂੰ ਅਸੀਂ ਗਰੰਟਾ ਦੇ ਰਹੇ ਹਾਂਗੇ ਜਦੋਂ ਜਦ ਨਵੇਂ ਐਮਸੀ ਤੁਰੇ ਜਾਣਗੇ ਉਹਨਾਂ ਨੂੰ ਮਿਲਣਗੀ ਤਾਂਕਿ ਪੰਜਾਬ ਦਾ ਵਿਕਾਸ ਜਿਹੜਾ ਹੋਵੇ ਇਸ ਤਰ੍ਹਾਂ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਪੰਜਾਬ ਚ ਆ ਰਹੇ ਨੇ ਪਹਿਲੀ ਵਾਰ ਹੋਇਆ ਪੰਜਾਬ ਦੇ ਅੰਦਰ ਕਿ ਅਸੀਂ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤਾ ਗਿਆ ਕਿਉਂਕਿ ਪੀਐਸਪੀਸੀਐਲ ਨੇ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਤਾਂ ਉਸ ਸਮੇਂ ਪ੍ਰਾਈਵੇਟ ਥਰਮਲ ਪਲਾਂਟ ਵੇਚੇ ਜਾਂਦੇ ਸੀ ਕਿਹਨੂੰ ਪ੍ਰਾਈਵੇਟ ਕੰਪਨੀਆਂ ਨੂੰ ਔਰ ਜਦੋਂ ਕਾਂਗਰਸ ਪਾਰਟੀ ਦੀ ਆਈ ਉਹਨਾਂ ਨੇ ਸਰਕਾਰੀ ਵੇਚ ਤੇ ਸਰਕਾਰੀ ਵੇਚ ਤੇ ਪਰ ਲੇਕਿਨ ਪਹਿਲੀ ਸਰਕਾਰ ਆ ਹੁਣ ਤੱਕ 75 ਸਾਲਾਂ ਚ ਜਿਨੇ ਪ੍ਰਾਈਵੇਟ ਥਰਮਲ ਪਲਾਂਟ ਜਿਹੜਾ ਉਹ ਪ੍ਰਾਈਵੇਟ ਹੱਥਾਂ ਤੋਂ ਖਰੀਦ ਕੇ ਲੋਕਾਂ ਦੇ ਨਾਂ ਤੇ ਕੀਤਾ ਸਰਕਾਰ ਦੇ ਨਾਂ ਤੇ ਕੀਤਾ ਦੇਖੋ ਬਿਲਕੁਲ ਸਾਡੀਆਂ ਅਸੀਂ 5 ਗਰੰਟੀਆਂ ਦੇ ਕੇ ਸੱਤਾ ਚ ਆਏ ਜੀ 4 ਗਰੰਟੀਆਂ ਪੰਜਾਬ ਚ ਪੂਰੀਆਂ ਕੀਤੀਆਂ ਨੇ 1 ਗਰੰਟੀ ਰਹਿਦੀ ਉਹ ਵੀ ਸਮਾਂ ਰਹੇ ਦੇ ਅਸੀਂ ਪੂਰੀ ਕਰਾਂਗੇ ਕਰਜ਼ਾ ਮੁਕ ਹੋਏਗਾ ਪੰਜਾਬ ਕਰ ਕਰਜ਼ਾ ਮੁਕ ਹੋਏਗਾ ਪੰਜਾਬ ਦੀ ਬਹੁਤ ਖਰਾਲ ਆ ਲੁੱਟਾ ਹੋਇਆ ਬਹੁਤ ਡੋਡ ਬੋਲੇ ਬਿਲਕੁਲ ਲਾਈਨ ਆਊਟ ਆਰ ਦੀ ਪੋਜੀਸ਼ਨ ਬੜੀ ਠੀਕ ਆ ਕਿ ਦੇਖੋ ਇੱਕਾ ਦੁੱਕਾ ਕਟਦਾਮਾ ਹੋਈਆਂ ਰਹੀਆਂ ਪਰ ਲੇਕਿਨ ਓਵਰ ਆਲ ਪੰਜਾਬ ਜਿਹੜਾ ਸ਼ਾਂਤੀਪੂਰਵਕ ਆ ਕਿਉਂਕਿ ਇੰਡਸਟਰੀ ਜਦੋਂ ਪੰਜਾਬ ਚ ਆ ਰਹੀ ਆ ਜੀ ਅੱਜ 2.5 ਲੱਖ ਕਰੋੜ ਤੋਂ ਉੱਪਰ ਦੀ ਇੰਡਸਟਰੀ ਪੰਜਾਬ ਚ ਆ ਗਈ ਤਾਂ ਇਹਦਾ ਮਤਲਬ ਆ ਕਿ ਪੰਜਾਬ ਸਰਕਾਤਾਂ ਦੇ ਵਿਚਾਰ ਸੇਫ ਆ ਕੀ ਕਰਜਾ ਮੁਕ ਹੋਏਗਾ ਪੰਜਾਬ ਕਦੇ ਜੀ ਬਿਲਕੁਲ ਜੀ ਸਮਾਂ ਰਹਿੰਦਾ ਜੇ ਅੱਜ 35 ਸਾਲਾਂ ਚ ਕਰਜਾ ਚੜਿਆਗਾ ਤਾਂ ਉਹ ਪੋਸਿਬਲ ਨਹੀਂ ਕਿ 1-2 ਸਾਲਾਂ ਚ ਉਤਰ ਜਾਏ ਪਰ ਲੇਕਿਨ ਅਸੀਂ ਲਗਾਤਾਰ ਕਰਜਾ ਲੈਣ ਦੀ ਰੇਸ਼ੋ ਬੜੀ ਡਿਕਲਾਈਨ ਹੋ ਰਹੀ ਹੈ ਘਟ ਰਹੀ ਆ ਪਹਿਲਾਂ 49% ਤੇ ਪਹੁੰਚ ਗਈ ਸੀਗੀ ਜੀਐਸਡੀਪੀ ਦਾ ਤੇ ਅੱਜ ਉਹ 47% ਤੇ ਆ ਜੀਮਾ ਸਾਹਿਬ ਪੁਲਿਸ ਦਾ ਲਗਾਤਾਰ ਦਬਾਅ ਹੁੰਦਾ ਵੀ ਸਾਡੇ ਕੋਲ ਮੁਲਾਜ਼ਮਾਂ ਦੀ ਘਾਟ ਬਿਲਕੁਲ ਜੀ ਅਸੀਂ ਤਾਂ ਹਰੇਕ ਸਾਲ ਅਸੀਂ ਤਾਂ ਇਹ ਜਿਹੜਾ ਸ਼ਡਿਊਲ ਬਣਾਇਆਗਾ ਕਿ ਹਰੇਕ ਸਾਲ ਭਰਤੀ ਹੋਣੀ ਆ ਪੁਰਾਣੀ ਸਰਕਾਰਾਂ 4 ਸਾਲਾਂ ਬਾਅਦ ਭਰਤੀ ਕਰਦੀ ਸੀ ਹੁਣ ਸਾਲ ਦਾ ਸਾਲ ਭਰਤੀ ਕਰ ਰਿਹਾ ਸੋ ਬਿਲਕੁਲ ਪੁਲਿਸ ਦਾ ਪ੍ਰਬੰਧ ਮਜ਼ਬੂਤ ਆ ਦੇਖ ਕੇ ਸਕੱਰੀਰ ਬਾਦਲ ਜੀ ਤੇ ਘਟਨਾ ਵਾਪਰੀ ਆ ਜਿਹੜੀ ਉਹ ਸਾਡੇ ਪੁਲਿਸ ਦੇ ਜਵਾਨਾਂ ਨੇ ਰੋਕੀ ਆ ਨਾ ਦਾਦਾ ਮਤਲਬ ਆ ਕਿ ਪੰਜਾਬ ਪੁਲਿਸ ਜਿਹੜੀ ਆ ਬੜੀ ਤਾਕਤਵਰ ਆ ਬੀਜੇਪੀ ਜਿਹੜੀ ਲਗਾਤਾਰ ਮਤਰੀਮਾਲਾ ਕਿ ਸਿਆਉ ਬਲਵਤੀ ਦਾ ਕਰ ਰਹੀ ਆ ਕਿਸਾਨਾਂ ਪ੍ਰਤੀ ਜਦੋਂ ਕਿ ਪਹਿਲਾਂ ਉਹਨਾਂ ਨੇ ਇਤਿਹਾਸ ਵਿੱਚ ਟ੍ਰੈਕਟਰ ਦੇਖੋ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਜਿਹੜੀ ਆ ਉਹ ਦੇਸ਼ ਦੇ ਕਿਸਾਨ ਨੂੰ ਨਫ਼ਰਤ ਕਰਦੀ ਆ ਨਫ਼ਰ ਦੀ ਅੱਖ ਨਾ ਦੇਖਦੀ ਆ ਔਰ ਦੇਸ਼ ਦੇ ਕਿਸਾਨ ਦੇ ਖਿਲਾਫ ਆ ਜਦ ਕਿ ਮੈਂ ਸਮਝਦਾ ਮਨੁੱਖੀ ਜ਼ਿੰਦਗੀ ਜਿਹੜੀ ਆ ਉਹ ਕਿਸਾਨ ਤੋਂ ਬਿਨਾ ਨਹੀਂ ਚੱਲ ਸਕਦੀ ਜੇਕਰ ਕਿਸਾਨ ਅੰਨ ਪੈਦਾ ਕਰੂਗਾ ਤਾਂ ਲੋਕ ਰੋਟੀ ਖਾਣਗੇ ਤਾਂ ਬੀਜੇਪੀ ਨੂੰ ਇਸ ਤਰ੍ਹਾਂ ਰਵਈਆ ਛੱਡਣਾ ਚਾਹੀਦਾ ਬਲਕਿ ਮੈਂ ਸਮਝਦਾ ਕਿਸਾਨ ਦੀ ਗੱਲ ਸੁਣ ਕੇ ਉਹਦਾ ਪੁਖਤਾਲ ਕਰਨਾ ਚਾਹੀਦਾ ਕੋਈ ਕੋਈ ਪ੍ਰਧਾਨਤ ਵਗੈਰਾ ਕਹਿ ਰਿਹਾ ਵੀ ਕਿਸਾਨਾਂ ਦੇ ਨਾਲ ਆ ਪਰ ਫਿਰ ਕਿਉਂ ਨਹੀਂ ਕੇਂਦਰ ਇਹਨਾਂ ਸਾਥ ਆ ਦੇਖੋ ਪ੍ਰਸਪਤੀ ਸਾਹਿਬ ਕਹਿ ਰਹੇ ਨੇ ਤਾਂ ਮੈਂ ਸਮਝਦਾ ਉਹਨੂੰ ਰਾਜ ਸਭਾ ਦੇ ਅੰਦਰ ਇੱਕ ਰੈਜ਼ੋਲੂਸ਼ਨ ਮੂਵ ਕਰਨਾ ਚਾਹੀਦਾ ਰਾਜ ਸਭਾ 'ਚ ਮਤਾ ਲੈ ਆਉਣ ਉਸ ਮਤੇ ਦੀ ਜਿਹੜੀਆਂ ਸਾਰੀਆਂ ਪਾਰਟੀਆਂ ਤੈਅ ਕਰਦਣ ਉਸ ਮਸਲਾ ਹੱਲ ਹੋ ਗਿਆ ਅੱਜ ਪਟਿਆਲਾ ਕਿਟਨਾ ਬਾਬੇ ਕੀ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮਰਾਓ ਵਿਦਕਰਜੀ ਦੀ ਵੀ ਨਿਰਵਾਣ ਦਿਵਸ ਦੇ ਮੌਕੇ ਤੇ ਅੱਜ ਉਹਨਾਂ ਨੂੰ ਜਿਹੜੀ ਸ਼ਰਧਾਂਜਲੀ ਭੇਟ ਕੀਤੀ ਗਈ ਆ ਤੇ ਫੁੱਲਮਾਲਾ ਭੇਟ ਕੀਤੀ ਗਈ ਆ ਕਿਉਂਕਿ ਉਹਨਾਂ ਨੂੰ ਭਾਰਤੀ ਸੰਵਿਧਾਨ ਦੀ ਇੰਨੇ ਵਧੀਆ ਤਰੀਕੇ ਦੇ ਨਾਲ ਰਚਨਾ ਕਰੀਆ ਕਿ ਹਰ ਇੱਕ ਸਮਾਜ ਨੂੰ ਹਰ ਇੱਕ ਵਿਅਕਤੀ ਦੇ ਵਿੱਚ ਬਣਦੇ ਅਧਿਕਾਰ ਦੱਤੇ ਨੇ ਤੇ ਰਹਿਂਦੀ ਦੁਨੀਆ ਤੱਕ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ ਤੇ ਸਾਨੂੰ ਵੀ ਸਾਡਾ ਆਪਣਾ ਫਰਜ਼ ਬਣਦਾ ਕਿ ਅਸੀਂ ਵੀ ਉਹਨਾਂ ਦੇ ਜਿਹੜਾ ਦਿੱਤਾ ਹੋਇਆ ਪਹਿਰਾ ਆਪਣਾ ਦਿੱਤੀ ਹੋਈ ਸੋਚ ਆ ਉਹਦੇ ਤੇ ਚੱਲੀਏ ਤੇ ਜੋ ਸਮਾਜ ਦੇ ਵਿੱਚ ਬਰਾਬਰਤਾ ਦਾ ਹੱਕ ਹਰ ਇੱਕ ਨੂੰ ਮਿਲਣਾ ਚਾਹੀਦਾ ਤੇ ਅਸੀਂ ਉਹਨਾਂ ਤੇ ਪਹਿਰਾ ਦਈਏ ਨਾਲ ਕਿ ਤੇ ਜੋ ਲੋਕ ਉਹਨਾਂ ਦੇ ਬਣਾਈ ਸਭਧਾਰਨ ਨੂੰ ਚੋੜਾ ਚਾਹੁੰਦੇ ਨਹੀਂ ਦੇ ਉਹਨਾਂ ਦੀ ਸੋਚ ਨੂੰ ਅਸੀਂ ਕਦੇ ਕਾਮਯਾਬ ਨਾ